ਵੱਡੀ ਖਬਰ ਪੰਜਾਬ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਉਂਦੀ ਪਈ ਹੈ। ਇੱਕ ਪਾਸੇ ਜੇਕਰ ਤੁਸੀਂ ਇਹਨਾਂ ਤਸਵੀਰਾਂ ਤੇ ਨਜ਼ਰ ਮਾਰਦੇ ਪਏ ਹੋ ਤਾਂ ਤੁਹਾਨੂੰ ਸਹਿਜੇ ਅੰਦਾਜ਼ਾ ਲੱਗ ਜਾਣਾ ਹੈ ਕਿ ਵਕੀਲ ਸਾਹਿਬ ਬੈਠੇ ਆ, ਪਰ ਜੇਕਰ ਤੁਹਾਡਾ ਕੋਈ ਕੇਸ ਅਦਾਲਤ ਦੇ ਵਿੱਚ ਫਸਿਆ ਹੋਇਆ ਆ ਜਾਂ ਤੁਸੀਂ ਕਿਸੇ ਲੜਾਈ ਦੇ ਵਿੱਚ ਪਏ ਹੋਏ ਹੋ ਤਾਂ ਧਿਆਨ ਦੇ ਨਾਲ ਇਸ ਖਬਰ ਤੇ ਨਜ਼ਰ ਮਾਰ ਲਵੋ। ਪੂਰੇ ਪੰਜਾਬ ਦੀਆਂ ਅਦਾਲਤਾਂ ਦੇ ਵਿੱਚ, ਕਚਹਿਰੀਆਂ ਦੇ ਵਿੱਚ ਵਕੀਲਾਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ, ਜਿਸ ਦਾ ਅਸਰ ਵੀ ਪੈ ਸਕਦਾ ਹੈ। ਪਰ ਦੂਸਰੇ ਪਾਸੇ ਹੜਤਾਲ ਦੇ ਕਾਰਨ ਕੀ ਹੈ, ਇਹ ਸੁਣ ਕੇ ਆਪਣੀ ਰਾਏ ਤੱਕ ਜ਼ਰੂਰ ਦੇ ਦੇਣਾ। ਜ਼ਿਕਰੇ ਖਾਸ ਹੈ ਕਿ ਬੀਤੇ ਦਿਨ ਲੁਧਿਆਣਾ ਦੇ ਵਿੱਚ ਵਕੀਲਾਂ ਅਤੇ ਕੋਰਟ ਦੇ ਮੁਲਾਜ਼ਮਾਂ ਦੇ ਵਿਚਕਾਰ ਹੱਥਾਪਾਈ ਹੋ ਗਈ ਸੀ, ਜਿਸ ਦੇ ਵਿੱਚ ਇੱਕ ਵਕੀਲ ਸਾਹਿਬ ਦੀ ਦਸਤਾਰ ਤੱਕ ਨੂੰ ਹੱਥ ਪਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਜਿਹੜੇ ਵਕੀਲ ਸਾਹਿਬਾਨ ਹੈ ਉਹਨਾਂ ਦੇ ਵਿੱਚ ਗੁੱਸੇ ਦੀ ਲਹਿਰ ਹੈ, ਜਿਸ ਤੇ ਚੱਲਦਿਆਂ ਹੋ ਸਕਦਾ ਹੈ ਕਿ ਐਸੋਸੀਏਸ਼ਨ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਹੜਤਾਲ ਕਰ ਦਿੱਤੀ ਜਾਵੇ। ਇਸ ਕਰਕੇ ਇਸ ਖਬਰ ਨੂੰ ਜਲਦੀ ਉਹਨਾਂ ਲੋਕਾਂ ਤੱਕ ਪਹੁੰਚਾ ਦੇਣਾ ਜਿਹੜੇ ਕਚਹਿਰੀਆਂ ਦੇ ਵਿੱਚ ਜਾਂਦੇ ਆ ਜਾਂ ਕਿਸੇ ਵਕੀਲ ਸਾਹਿਬ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਪਏ ਆ। ਇਹ ਤਸਵੀਰਾਂ ਜਲੰਧਰ ਤੋਂ ਸਾਹਮਣੇ ਆਉਂਦੀਆਂ ਪਈਆਂ ਨੇ, ਜਿੱਥੇ ਕਿ ਬਾਰ ਐਸੋਸੀਏਸ਼ਨ ਦੇ ਵੱਲੋਂ ਇੱਕ ਪਾਸੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਦੂਸਰੇ ਪਾਸੇ ਲੁਧਿਆਣਾ ਦੇ ਵਿੱਚ ਹੋਈ ਵਕੀਲਾਂ ਦੇ ਨਾਲ ਤਹਿਸਬਾਜ਼ੀ ਨੂੰ ਲੈ ਕੇ ਆਵਾਜ਼ ਬੁਲੰਦ ਕੀਤੀ ਗਈ। ਇਸ ਮੌਕੇ ਐਸੋਸੀਏਸ਼ਨ ਦੇ ਪ੍ਰਧਾਨ ਦਾ ਕਹਿਣਾ ਹੈ ਕਿ ਤਕਰੀਬਨ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਦੋ ਸੌ ਤੋਂ ਉੱਪਰ ਵਕੀਲਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਸੀ। ਇਸ ਤੋਂ ਬਾਅਦ ਹੁਣ ਸੀਨੀਅਰ ਵਕੀਲਾਂ ਦੇ ਵੱਲੋਂ ਆਉਣ ਵਾਲੇ ਦਿਨਾਂ ਨੂੰ ਲੈ ਕੇ ਕੀ ਵੱਡੇ ਅੰਦਾਜ਼ੇ ਜਾਂ ਐਲਾਨ ਕੀਤੇ ਜਾ ਰਹੇ ਨੇ, ਇੱਕ ਵਾਰ ਤੁਸੀਂ ਇਸ ਖਬਰ ਨੂੰ ਸੁਣ ਲਵੋ ਤੇ ਜਲਦ ਉਹਨਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨਾ।
ਹਾਂ ਸਰ, ਪ੍ਰੋਟੈਸਟ ਕਰ ਰਹੇ ਹੋ, ਹੜਤਾਲ ਕੀਤੀ, ਕਿਸ ਕਾਰਨ ਕੀਤੀ ਤੁਸੀਂ?
ਅੱਜ ਪੰਜਾਬ ਦੀਆਂ ਸਾਰੀਆਂ ਅਦਾਲਤਾਂ ਬੰਦ ਹੋ ਗਈਆਂ ਨੇ, ਵਕੀਲਾਂ ਨੇ ਕੰਮਕਾਜ ਤੋਂ ਹੜਤਾਲ ਕੀਤੀ ਹੋਈ ਹੈ। ਵਿਸ਼ਾ ਇਹ ਵੇ ਕਿ ਪਿਛਲੇ ਦਿਨੀ ਲੁਧਿਆਣਾ ਵਿਖੇ ਕਚਹਿਰੀਆਂ ਦੇ ਵਿੱਚ ਕੋਈ ਵਕੀਲਾਂ ਦਾ ਤੇ ਮੁਲਾਜ਼ਮਾਂ ਦਾ ਝਗੜਾ ਹੋ ਗਿਆ ਔਰ ਮੁਲਾਜ਼ਮਾਂ ਨੇ ਵਕੀਲਾਂ ਦੇ ਉੱਤੇ ਬਹੁਤ ਜ਼ਿਆਦਾ ਧੱਕੇਸ਼ਾਹੀ ਕੀਤੀ, ਜਿਸ ਦੇ ਮੁਤਾਬਕ ਵਕੀਲਾਂ ਨੇ ਉਹਨਾਂ ਖਿਲਾਫ ਐਫ ਆਈ ਆਰ ਰਜਿਸਟਰ ਕਰਾ ਦਿੱਤੀ। ਲੇਕਿਨ ਉਸ ਤੋਂ ਅਗਲੇ ਦਿਨ ਉੱਥੋਂ ਦੇ ਜੱਜ ਸਾਹਿਬ ਨੇ ਮਿਲ ਕੇ ਉਹਨਾਂ ਨੇ ਰਲ ਕੇ ਤਕਰੀਬਨ ਦੋ ਸੌ ਵਕੀਲਾਂ ਦੇ ਖਿਲਾਫ ਇੱਕ ਝੂਠਾ ਔਰ ਗਲਤ ਮੁਕੱਦਮਾ ਦਰਜ ਕਰਾ ਦਿੱਤਾ, ਜਿਹਦੇ ਨਾਲ ਇਕੱਲੇ ਲੁਧਿਆਣਾ ਦੇ ਵਕੀਲਾਂ ਦੇ ਵਿੱਚ ਹੀ ਰੋਸ਼ ਨਹੀਂ, ਸਾਰੇ ਪੰਜਾਬ ਦੇ ਵਕੀਲਾਂ ਦੇ ਵਿੱਚ ਰੋਸ਼ ਹੈ, ਕਿਉਂਕਿ ਅਸੀਂ ਤਾਂ ਲੋਕਾਂ ਨੂੰ ਜਸਟਿਸ ਦਿਵਾਉਣ ਵਾਸਤੇ ਅਸੀਂ ਅਦਾਲਤਾਂ ਦੇ ਵਿੱਚ ਅਸੀਂ ਕੰਮ ਕਰਦੇ ਹਾਂ ਔਰ ਸਾਨੂੰ ਖੁਦ ਦੇ ਉੱਤੇ ਜੇ ਧੱਕਾ ਹੋ ਜਾਏ, ਉਹ ਵਕੀਲ ਕਦੀ ਵੀ ਬਰਦਾਸ਼ਤ ਨਹੀਂ ਕਰੇਗੀ। ਵਕੀਲ ਕੌਮ ਹਮੇਸ਼ਾ ਹੀ ਐਡਮਿਨਿਸਟ੍ਰੇਸ਼ਨ ਦੇ ਨਾਲ ਖੜੀ ਰਹਿੰਦੀ ਹੈ, ਲੇਕਿਨ ਜੇ ਕੋਈ ਸਾਡੇ ਖਿਲਾਫ ਕੋਈ ਇਸ ਤਰ੍ਹਾਂ ਦੇ ਝੂਠੇ ਮੁਕੱਦਮੇ ਹੋਣਗੇ, ਅਸੀਂ ਉਹਨਾਂ ਨੂੰ ਬਿਲਕੁਲ ਪ੍ਰੋਟੈਸਟ ਕਰਾਂਗੇ। ਔਰ ਇਸ ਪ੍ਰੋਟੈਸਟ ਦੇ ਵਜ੍ਹੇ ਅੱਜ ਸਾਰੇ ਪੰਜਾਬ ਦੇ ਵਕੀਲ ਹੜਤਾਲ ਤੇ ਨੇ ਔਰ ਜਲੰਧਰ ਬਾਰ ਐਸੋਸੀਏਸ਼ਨ ਨੇ ਵੀ ਉਹਨਾਂ ਦੀ ਕਾਲ ਦੇ ਉੱਤੇ ਅੱਜ ਜਲੰਧਰ ਕਚਹਿਰੀਆਂ ਬੰਦ ਕੀਤੀਆਂ ਨੇ ਔਰ ਸਾਰੇ ਵਕੀਲ ਜਿਹੜੇ ਨੇ ਡੈਮੋਸਟ੍ਰੇਟ ਕਰ।
ਮੁਲਾਜ਼ਮਾਂ ਦੀ ਗੱਲ ਕਰੀਏ, ਮੁਲਾਜ਼ਮ ਕੌਣ ਸੀਗੇ, ਕਿਹੜੇ ਅਧਿਕਾਰੀ?
ਉੱਥੋਂ ਦੇ ਅਦਾਲਤ ਦੇ ਨਾਜ਼ਰ ਤੇ ਉੱਥੋਂ ਦੇ ਜਿਹੜੇ ਪਿਆਦੇ ਸੀ, ਉਹਨਾਂ ਨੇ ਵਕੀਲ ਸਾਹਿਬ ਦੀ ਉੱਥੇ ਪੱਗ ਲਾਹ ਦਿੱਤੀ ਤੇ ਉਹਨਾਂ ਨੂੰ ਮਾਰ ਕੁਟਾਈ ਕੀਤੀ ਔਰ ਇਸ ਰੋਸ਼ ਦੇ ਵਜ੍ਹੇ ਫਿਰ ਸਾਰੇ ਉੱਥੋਂ ਲੁਧਿਆਣਾ ਬਾਰ ਵੀ ਹੜਤਾਲ ਤੇ ਵੇ ਤੇ ਉਹਨਾਂ ਨੇ ਸਾਰੇ ਪੰਜਾਬ ਦੀਆਂ ਹੜ ਨੂੰ ਵਕੀਲਾਂ ਨੂੰ ਇਸ ਗੱਲ ਲਈ ਅੱਜ ਕਾਲ ਕੀਤੀ ਹੈ ਕਿ ਸਾਰੇ ਵਕੀਲ ਜਿਹੜੇ ਅੱਜ ਹੜਤਾਲ ਤੇ ਰਹਿਣ। ਤੋਂ ਇਸ ਪ੍ਰੋਟੈਸਟ ਦੇ ਵਿੱਚ ਅੱਜ ਅਸੀਂ ਸਾਰੇ ਇਕੱਠੇ ਹੋਏ।
ਪਾਰਟੀਕੂਲਰ ਗੱਲ ਕਰੀਏ, ਇੱਕ ਇੱਕ ਵਕੀਲ ਦੇ ਕੀਤਾ ਜਾਂ ਹੋ- ਕਾ- ਕਾਫੀ ਹੋਰ ਵਕੀਲਾਂ ਦੇ ਕੀਤਾ?
ਉੱਥੇ ਕਾਫੀ ਵਕੀਲਾਂ ਦੇ ਉੱਤੇ ਹੋਇਆ, ਇੱਕ ਵਕੀਲ ਨੂੰ ਕੀਤਾ, ਉਸ ਤੋਂ ਬਾਅਦ ਵਕੀਲਾਂ ਦੇ ਉੱਤੇ ਫਿਰ ਉਹਨਾਂ ਨੇ ਹਮਲਾ ਕੀਤਾ।
ਕਿਸ ਤਰ੍ਹਾਂ ਦੇ ਅ, ਕੀਤਾ ਉਹਨਾਂ ਵਕੀਲਾਂ ਪਰਚਾ?
ਵਕੀਲਾਂ ਨੇ ਪਰਚਾ ਉੱਥੇ ਜਿਹੜਾ ਪੁਰਾਣੀ ਜਿਹੜੀ ਆਈਪੀਸੀ ਦੀ ਗੱਲ ਕਰੀਏ ਤੇ ਉਹ ਉਹਨਾਂ ਨੇ ਜਿਹੜਾ ਮੁਕੱਦਮਾ ਦਰਜ ਕੀਤਾ ਤਿੰਨ ਸੌ ਤਰਵੰਜਾ ਦਾ, ਤਿੰਨ ਸੌ ਤੇਈ, ਚੌਵੀ, ਤਿੰਨ ਸੌ ਪੱਚੀ ਦਾ ਮੁਕੱਦਮਾ ਦਰਜ।
ਹੁਣ ਅਣਮਿੱਥੇ ਸਮੇਂ ਲਈ ਹੋਊਗੀ ਕਿ ਅੱਜ ਦਾ ਦਿਨ ਤੁਹਾਡੀ ਹੜਤਾਲ ਹੈ?
ਜਲੰਧਰ ਦੇ ਵਿੱਚ ਤੇ ਅੱਜ ਦੀ ਹੈ, ਲੁਧਿਆਣੇ ਦੀ ਜਿਹੜੀ ਹੈ ਉਹ ਇਨਡੈਫੀਨਿਟ ਕਾਲ ਹੈ ਬੰਦ।
ਕੀ ਨਾਮ ਹੈ ਸਰ ਆਪਣਾ?
Rajkumar Bhalla, ex president, district bar association Jalandhar.